pathankot ਪੁਲਿਸ ਨੂੰ ਵੱਡੀ ਕਾਮਯਾਬੀ। pathankot ਪੁਲਿਸ ਨੇ ਇੱਕ ਨੌਜਵਾਨ ਨੂੰ ਦੇਸੀ ਪਿਸਤੌਲ ਅਤੇ 15.3 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਦੇ ਐਸਪੀ ਮਨੋਜ ਠਾਕੁਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਸ਼ਾਹਪੁਰੀ ਕੁੰਡੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਪੰਗੋਲੀ ਚੌਂਕ ਵਿਖੇ ਇੱਕ ਘਰ ਤੇ ਛਾਪੇਮਾਰੀ ਕਰਦਿਆਂ ਇੱਕ ਵਿਅਕਤੀ ਨੂੰ ਦੇਸੀ ਪਿਸਤੌਲ, ਮੈਗਜ਼ੀਨ ਅਤੇ 15.3 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਗ੍ਰਿਫਤਾਰ ਵਿਅਕਤੀ ਦੀ ਪਹਿਚਾਣ ਅਕਸ਼ੇ ਕੁਮਾਰ ਵਜੋਂ ਹੋਈ ਹੈ, ਜੋ ਕਿ ਸ਼ਾਹਪੁਰੀ ਕੁੰਡੀ ਥਾਣੇ ਦਾ ਰਹਿਣ ਵਾਲਾ ਹੈ। ਪੁਲਿਸ ਵੱਲੋਂ ਕੀਤੀ ਗਈ ਸਖਤ ਪੁੱਛਗਿੱਛ ਦੌਰਾਨ ਉਸਨੇ ਖੁਲਾਸਾ ਕੀਤਾ ਕਿ ਉਸਨੇ ਇਹ ਸਮਾਨ ਕਿੱਥੋਂ ਪ੍ਰਾਪਤ ਕੀਤਾ ਸੀ। ਇਸ ਇਨਪੁਟ ਦੇ ਆਧਾਰ ਤੇ ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਰ ਦੋ ਲੋਕਾਂ ਨੂੰ ਵੀ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ।
ਮੈਂ ਦੱਸਣਾ ਚਾਹੁੰਦਾ, ਮਾਨਯੋਗ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਉਣ ਸੰਬੰਧੀ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਦੇਖ ਰੇਖ ਵਿੱਚ ਉਹਨਾਂ ਦੀ ਹਦਾਇਤਾਂ ਅਨੁਸਾਰ ਆ ਜਿਹੜੇ ਅਸੀਂ 25/8 ਨੂੰ ਮੁੱਖ ਅਫਸਰ ਥਾਣਾ ਸ਼ਾਹਪੁਰਕੰਡੀ ਨੇ ਇੱਕ ਨਾਕਾ ਪੰਗੋਲੀ ਚੌਂਕ ਚਲਾਇਆ ਸੀਗਾ। ਉਹਨਾਂ ਨੂੰ ਖੁਫੀਆ ਤੌਰ ਤੇ ਮਤਲਬ ਦੱਸਿਆ ਗਿਆ ਕਿ ਅਸ਼ੋਕ ਕੁਮਾਰ ਪੁੱਤਰ ਲੇਟ ਰਾਜ ਕੁਮਾਰ ਵਾਸੀ ਪਿੰਡ ਮਹਿਰਾ ਥਾਣਾ ਸ਼ਾਹਪੁਰਕੰਡੀ ਦਾ ਰਹਿਣ ਵਾਲਾ ਹੈ। ਜੇ ਤੁਸੀਂ ਇਹਨੂੰ ਫੜੋ ਤੇ ਇਹਦੇ ਕੋਲੋਂ ਜਿਹੜਾ ਕੋਈ ਪਿਸਟਲ, ਨਜਾਇਜ਼ ਹਥਿਆਰ ਜਿਹੜਾ ਬਰਾਮਦ ਹੋ ਸਕਦਾ। ਉਹਨਾਂ ਨੇ ਇਹਨਾਂ ਨੂੰ ਜਦੋਂ ਫੜਿਆ ਤੇ ਇਹਨਾਂ ਦੇ ਘਰੋਂ ਜਿਹੜੀ ਜਦੋਂ ਸਰਚ ਕੀਤੀ ਆ ਤੇ ਇੱਕ ਪਿਸਟਲ ਤੇ 15 ਗ੍ਰਾਮ 3 ਮਿਲੀਗ੍ਰਾਮ ਹੀਰੋਇਨ ਜਿਹੜੀ ਆ ਉਹ ਬਰਾਮਦ ਹੋਈ ਆ, ਜਿਹੜਾ ਉਹਦੇ ਵਿੱਚ FIR number 96 ਜਿਹੜਾ ਦਰਜ ਹੋਇਆ, ਉਹ ਸ਼ਾਹਪੁਰਕੰਡੀ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਡਿਵੀਜ਼ਨ ਨੰਬਰ 2 26 ਤਰੀਕ ਨੂੰ ਐਸਐਚਓ ਸਾਹਿਬ ਨੇ ਨਾਕਾ ਲਾਇਆ ਹੋਇਆ ਸੀਗਾ ਨਵਾਂ ਪੁਲ ਅਕਾਲਗੜ੍ਹ ਦੇ ਕੋਲ। ਉੱਥੇ ਇਹਨਾਂ ਨੂੰ ਵੀ ਇਨਫੋਰਮੇਸ਼ਨ ਸੀਗੀ ਕਿ ਇੱਕ ਦਿਲਪ੍ਰੀਤ ਉਰਫ ਬੱਗਾ ਜਿਹੜਾ ਹੈਗਾ ਧੀਰਾ ਜੱਟਾਂ ਦਾ ਰਹਿਣ ਵਾਲਾ, ਉਹਦੇ ਕੋਲੋਂ ਵੀ ਜੇ ਅਗਰ ਆਪਾਂ ਉਹਨੂੰ ਫੜੀਏ ਤੇ ਉਹਦੇ ਕੋਲੋਂ ਕੋਈ ਪਿਸਟਲ, ਕੋਈ ਨਜਾਇਜ਼ ਹਥਿਆਰ ਜਿਹੜਾ ਉਹ ਬਰਾਮਦ ਹੋ ਸਕਦਾ। ਜਦੋਂ ਉਹਨਾਂ ਨੇ ਉਹਨੂੰ ਉੱਥੇ ਰੋਕਿਆ, ਜਦੋਂ ਉਹਨੂੰ ਸਰਚ ਕੀਤਾ ਤੇ ਉਹਦੇ ਕੋਲੋਂ 32 ਬੋਰ ਦਾ ਇੱਕ ਪਿਸਟਲ ਤੇ 8 ਰੌਂਦ ਜਿਹੜੇ ਬਰਾਮਦ ਹੋਏ। ਤੇ ਜਿਹੜਾ ਦੂਜਾ ਬੰਦਾ ਵਿਨੋਦ ਕੁਮਾਰ ਲੌਂਡੀ, ਉਹ ਦੌਲਤਪੁਰ pathankot ਦਾ ਰਹਿਣ ਵਾਲਾ, ਉਹਦੇ ਕੋਲ ਵੀ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ ਤੇ 4 ਰੌਂਦ ਜਿਹੜੇ ਉਹ ਬਰਾਮਦ ਹੋਏ। ਹਾਲੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। 186185 NDPS act ਦਾ ਕੀਤੇ ਗਏ ਨੇ। 90 ਗ੍ਰਾਮ ਜਿਹੜੀ ਅਫੀਮ ਵੀ ਬਰਾਮਦ ਹੋਈ ਆ, 3 ਮੈਗਜ਼ੀਨ ਬਰਾਮਦ ਹੋਏ ਨੇ ਤੇ 2 32 ਬੋਰ ਦੇ ਪਿਸਟਲ ਬਰਾਮਦ ਹੋਏ ਨੇ। ਹਾਲੀ ਸਾਡੀ ਅੱਗੇ ਪੁੱਛਗਿੱਛ ਚੱਲ ਰਹੀ ਆ। ਇਹਨਾਂ ਨੂੰ ਅਸੀਂ ਪਹਿਲਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ, ਫਿਰ ਇਹਨਾਂ ਦਾ ਰਿਮਾਂਡ ਲਵਾਂਗੇ। ਜਿੱਥੋਂ ਜਿੱਥੋਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੀ ਆਪਾਂ ਗ੍ਰਿਫਤਾਰੀਆਂ ਕਰਾਂਗੇ। ਜੋ ਰਿਕਵਰੀਆਂ ਹੋਣਗੀਆਂ, ਉਹ ਤੁਹਾਨੂੰ ਦੱਸੀ ਜਾਣਗੀਆਂ। ਤੇ ਬਹੁਤ ਵਧੀਆ ਜਿਹੜਾ pathankot ਪੁਲਿਸ ਨੇ, SHO DSP ਸਾਹਿਬਾਨਾਂ ਨੇ, CIA special ਆਪਣਾ ਜਿਹੜਾ ਵਿੰਗ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਤੇ ਮੈਂ ਸ਼ਾਬਾਸ਼ੀ ਵੀ ਦਿੰਦਾ। ਤੇ ਇੱਦਾਂ ਹੀ ਅਸੀਂ ਸਾਰੀ pathankot ਪੁਲਿਸ ਜਿਹੜੀ ਆ ਅੱਗੇ ਵੀ ਕੰਮ ਕਰਦੀ ਰਹੇਗੀ।
ਸਰ, ਆਰੋਪੀ ਦੇ ਪਹਿਲੇ ਵੀ ਕੋਈ ਮਾਮਲੇ ਦਰਜ ਨੇ?
ਲੌਂਡੀ ਦੇ?
ਜੀ।
ਹਾਂ, ਪਹਿਲਾਂ ਵੀ ਇਹਦੇ 'ਤੇ ਮਾਮਲੇ ਦਰਜ ਨੇ।
ਸਰ, ਇਸ ਚੀਜ਼ ਦੀ ਪੁਸ਼ਟੀ ਹੋਈ ਹੈ ਕਿ ਇਹ ਅਸਲਾ ਇਹਨਾਂ ਨੇ ਕਿੱਥੋਂ ਲਿਆ ਵਾ?
ਇਹਦੀ ਪੁੱਛਗਿੱਛ ਚੱਲ ਰਹੀ ਹੈ। ਉਹਦੇ ਵਿੱਚ ਜੋ ਸਾਹਮਣੇ ਆਏਗਾ, ਤੁਹਾਨੂੰ ਬੁਲਾ ਕੇ ਸਾਰਾ ਦੱਸਿਆ ਜਾਏਗਾ ਵੀ ਕਿੱਥੋਂ ਉਹਨਾਂ ਨੇ ਪਿਸਟਲ ਲਏ ਸੀਗੇ, ਕਿਸ ਕਿਸ ਪਰਪਜ਼ ਲਈ ਪਿਸਟਲ ਲਏ ਸੀਗੇ, ਕਿਹੜੀ ਵਾਰਦਾਤ ਕਰਨੀ ਸੀ, ਕੀ ਕਰਨਾ ਸੀਗਾ, ਉਹ ਸਾਰਾ ਤੁਹਾਨੂੰ ਇਹਦੇ ਵਿੱਚ ਆਪਾਂ ਪੁੱਛਗਿੱਛ ਦੇ ਵਿੱਚ ਪੁੱਛਾਂਗੇ, ਫਿਰ ਤੁਹਾਨੂੰ ਦੱਸਿਆ ਜਾਊਗਾ।
ਸਰ, ਜਦੋਂ ਵਿਨੋਦ ਕੁਮਾਰ ਲੌਂਡੀ ਨੂੰ ਅਰੈਸਟ ਕੀਤਾ ਗਿਆ, ਮੌਕੇ ਤੇ ਕੁਝ ਮਿਲਿਆ ਸੀ?
ਮੌਕੇ ਤੇ ਮਿਲਿਆ ਸੀ, ਫੜਿਆ ਸੀ ਉਹਨਾਂ ਨੂੰ।
ਤੇ ਇਹਦੀ ਅਰੈਸਟ ਕਿੱਥੋਂ ਪਈ ਸੀ?
ਕਿੱਥੋਂ ਭਾਈ ਅਰੈਸਟ?
ਕਾਬੂ ਕੀਤਾ ਸੀ ਡਮਟਾਲ ਤੋਂ?
ਡਮਟਾਲ ਤੋਂ ਭੱਜ ਗਿਆ ਸੀਗਾ ਇਹ। ਜਿਹੜਾ ਦੂਜਾ ਆਪਾਂ ਬੱਗਾ ਫੜਿਆ ਸੀਗਾ, ਤੇ ਇਹਨੂੰ ਆਪਾਂ ਡਮਟਾਲ ਦੇ ਲਾਗਿਓਂ ਫੜ ਕੇ ਲਿਆਏ ਹਾਂ।